ਮਤਲਬ ਨੀਂਦਰ ਜਦ ਤੀਕਰ ਇੱਧਰ ਨਹੀਂ ਪਹੁੰਚੇ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ। ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਭਾਜੀ। ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਆਪਾਂ ਆਏ ਆ ਭਾਜੀ ਸਪੈਸ਼ਲ ਦਿੱਲੀ ਤੋਂ।
ਅੱਛਾ, ਕੀ ਸੀਗਾ ਸਾਰਾ ਇਹ ਟ੍ਰਿਬਿਊਟ ਦੇਣ ਦਾ?
ਭਾਜੀ, ਇਹ ਇੱਕ ਸਪੈਸ਼ਲ ਬਹੁਤ ਟਾਈਮ ਤੋਂ ਮੇਰੇ ਦਿਲ ਦਿਮਾਗ 'ਚ ਤੇ ਕੀ ਕਹਾਂ, ਪਰ ਰਾਤੀ ਨੂੰ ਮੈਨੂੰ ਨੀਂਦਰਾਂ ਨਹੀਂ ਪੈਂਦੀਆਂ ਸੀ ਭਾਜੀ। ਇਹ ਰਾਈਡ ਕਰਨ ਦਾ ਮੇਰੇ ਮਤਲਬ ਨੀਂਦਰ ਜਦ ਤੀਕਰ ਇੱਧਰ ਨਹੀਂ ਪਹੁੰਚੇ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ।
ਕਿੰਨੇ ਰਾਈਡਰ ਸੀ, ਕਿੰਨੇ ਦਿਨ ਦਾ ਟੂਰ ਸੀ, ਕਿੰਨੇ?
ਭਾਜੀ, ਦਿੱਲੀਓਂ ਤੇ ਹੋਣ ਨੂੰ ਤਾਂ ਇੱਕ ਦਿਨ ਲੱਗਦਾ, ਲੇਕਿਨ ਅਸੀਂ ਸਪੈਸ਼ਲੀ ਇਸ ਕਰਕੇ 2 ਦਿਨ ਕੀਤੇ ਆ ਤਾਂ ਕਿ ਕੋਹਰੇ ਦਾ ਟਾਈਮ ਹੈ, ਠੰਡ ਦਾ ਵੇਲਾ ਹੈ। ਇਸੇ ਕਰਕੇ ਬਾਈ ਰੱਬ ਝੂਠ ਨਾ ਬੁਲਾਵੇ, ਮੈਂ ਇੱਕ ਜਗ੍ਹਾ ਇੱਧਰੋਂ ਦੀ 50-60 ਕਿਲੋਮੀਟਰ ਪਹਿਲੇ ਇੱਕ ਅਸੀਂ ਜਗ੍ਹਾ ਰਾਤੀ ਸੋਏ ਹਾਂ। ਉੱਥੇ ਸਾਰੇ ਵੀਰ ਕਮਰੇ 'ਚ ਸੁੱਤੇ ਆ, ਅਸੀਂ ਪਿਓ ਪੁੱਤ ਬਾਹਰ ਮੰਜੀ ਡਾਹ ਕੇ, ਕੰਬਲ ਲੈ ਕੇ ਤੇ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ ਭਾਜੀ। ਉਹਨੂੰ ਵੀ ਚੇਤੇ ਕਰਦੇ ਹੋਏ ਇੱਕ ਇਹ ਛੋਟੀ ਜਿਹੀ, ਪਲੱਸ ਸਾਡਾ ਵੀਰ, ਉਹ ਤੇ ਰੱਬ ਨੇ ਤੇ ਪਰ ਇਹ ਵੀ ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਾਜੀ। ਤੇ ਇਸੇ ਕਰਕੇ ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ punjab ਤੋਂ ਤੇ then Patna ਤੋਂ, ਈਵਨ ਦੁਬਈ ਤੀਕਰ ਦੇ ਰਾਈਡਰ ਅੱਜ ਆਏ ਹੈ, ਜਿਨ੍ਹਾਂ ਨੂੰ ਅਸੀਂ ਸਾਰੇ ਮਿਲੇ ਹਾਂ ਭਾਜੀ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਅੱਗੋਂ ਦੀ ਵੀ ਇਹੋ ਜਿਹੀ ਰਾਈਡਾਂ ਜੋ ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰਾਂਗਾ। ਔਰ ਨਾਲੇ ਵੀਰ ਦੇ ਇੱਕ ਖਾਸ ਮੈਸੇਜ ਸੀ ਪੰਜਾਬੀ ਮਾਂ ਬੋਲੀ, ਦੂਜੀ ਸੀ ਪੱਗ। ਇਸ ਚੀਜ਼ ਦਾ ਮੈਂ ਵੀਰੇ ਦਾ ਧੰਨਵਾਦ ਕਰਦਾ, ਜਿਹੜੀ ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਨਾਲੇ ਪੰਜਾਬੀ ਮਾਂ ਬੋਲੀ ਨੂੰ ਮੈਂ ਰੈਪਰੈਜ਼ੈਂਟ ਕਰਦਾ ਰਹੂੰਗਾ ਔਰ ਅੱਗੇ ਕਰਦਾ ਰਹਾਂ। ਇਹੀਓ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ।
ਪੁੱਤ ਨੂੰ ਪਿਆਰ ਕਰਨ ਵਾਲੇ ਨੌਜਵਾਨ ਬੱਚੇ ਬੱਚਿਓ, ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਭ ਤੋਂ ਪਹਿਲਾਂ ਯਾਦ ਕਰੀਏ ਉਸ ਮਹਾਨ ਕੁਰਬਾਨੀ ਨੂੰ, ਜਿਹਦਾ ਕਰਕੇ ਇਹ ਸਾਰਾ ਮਹੀਨਾ ਦਸੰਬਰ ਦਾ ਨਾਨਕ ਲੇਵਾ ਸੰਗਤਾਂ ਬੈਰਾਗ ਦੇ ਵਿੱਚ ਹੁੰਦੀਆਂ ਨੇ। ਉਸ ਮਹਾਨ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਵਾਹਿਗੁਰੂ ਮਿਹਰ ਕਰਨ। ਸਟਰਗਲ ਦੇ ਬਾਰੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਵੀ ਸਰਕਾਰ ਦਾ ਜਿਹੜਾ ਰਵੱਈਆ ਬਿਲਕੁਲ ਉਹੀ ਹੈ ਜੋ ਪਹਿਲੇ ਦਿਨ ਤੋਂ ਸੀ, ਕਿਉਂਕਿ ਜੇ ਇਹ ਕਿਸੇ ਜੋਗੇ ਹੁੰਦੇ ਤਾਂ ਏਡੀ ਵੱਡੀ ਘਟਨਾ ਹੋਣੋਂ ਵੀ ਬਚ ਸਕਦੀ ਸੀ, ਪਰ ਹੋ ਗਈ ਹੈ। ਪਰ ਉਸ ਦਾ ਵੀ ਕੋਈ ਸਰਕਾਰ ਦੇ ਉੱਤੇ ਅਸਰ ਨਹੀਂ ਹੈ ਕਿਸੇ ਗੱਲ ਦਾ। ਸਾਰਾ ਦਾਰੋਮਦਾਰ ਹੀ ਲੱਗਦਾ ਵੀ ਜੇਲ੍ਹਾਂ ਦੇ ਉੱਤੇ ਡਿਪੈਂਡ ਹੋ ਗਿਆ। ਸਰਕਾਰ ਵੀ ਰਲੀ ਨਜ਼ਰ ਆਉਂਦੀ ਹੈ। ਸਰਕਾਰ ਮੈਂ ਤਾਂ ਕਹਿ ਦੇਣਾ, ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਇਹਨਾਂ ਨਾਲ, ਕਿਉਂਕਿ ਜੇਲ੍ਹ ਮੰਤਰੀ ਸਰਦਾਰ ਭਗਵੰਤ ਮਾਨ ਜਿਹੜੇ ਆਪ ਨੇ ਔਰ ਸੂਬੇ ਦੀ ਵਾਗਡੋਰ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ, ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ। ਅਦਰਵਾਈਜ਼ ਆਪਣਾ ਸਰਕਾਰ ਨਾਲ ਕੋਈ ਸ਼ਿਕਵਾ ਨਹੀਂ ਸੀ। ਜਿਹੜੀ ਬਣਦੀ ਜ਼ਿੰਮੇਵਾਰੀ ਹੈ, ਜਦੋਂ ਉਹ ਤੋਂ ਵੀ ਭੱਜ ਜਾਂਦੇ, ਫਿਰ ਸਰਕਾਰ ਬਾਰੇ ਬੋਲਣਾ ਪੈਂਦਾ। ਤੁਸੀਂ ਵੇਖਿਆ ਹੋਣਾ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ। ਜੇ ਕਿਤੇ ਮਾਨਯੋਗ ਅਦਾਲਤ ਨਾ ਇੰਨਾ ਕੁ ਸਤਰਕ ਹੁੰਦੀ ਤਾਂ ਆਪਾਂ ਨੂੰ ਇਹਨਾਂ ਨੇ ਤਾਂ ਰੋਲ ਹੀ ਦੇਣਾ ਸੀ ਬਿਲਕੁਲ। ਦੋ ਵਾਰ ਹਾਈ ਕੋਰਟ ਨੇ ਸੋ ਮੋਟੋ ਐਕਸ਼ਨ ਲੈ ਲਿਆ। ਪਹਿਲੀ ਵਾਰ ਲਿਆ, ਇਹਨਾਂ ਨੇ ਕਮੇਟੀ ਬਣਾਤੀ ਵੀ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਹੈ। 8 ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ, ਕਿਉਂਕਿ ਰਿਪੋਰਟ ਦੇਣੀ ਨਹੀਂ ਹੈ, ਉਹ ਫਾਈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ। ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚ ਆਈ ਗੱਲ ਵੀ ਯਾਰ ਇੱਕ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ, ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ, ਉਹਦੇ ਉੱਤੇ ਦੁਬਾਰੇ ਫਿਰ ਗੌਰ ਕੀਤੀ। ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਵੀ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ, ਉਹਦੀ ਰਿਪੋਰਟ ਨਹੀਂ ਹਾਲੇ ਤੱਕ ਦਿੱਤੀ, ਦੇ ਦਿਓ, ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ।
ਪਰ ਨਹੀਂ ਦਿੱਤੀ, ਹਾਲੇ ਤੱਕ ਵੀ ਨਹੀਂ ਦਿੱਤੀ। ਬਾਵਜੂਦ ਕਹਿਣ ਦੇ ਇਹ ਕਹਿਤਾ ਵੀ ਇੱਕ ਵੀਡੀਓ ਤਾਂ ਰਾਜਸਥਾਨ 'ਚ ਬਣੀ ਲੱਗਦੀ ਹੈ, ਹੋ ਸਕਦੀ ਹੈ ਬਣੀ ਹੋਈ, ਕਨਫਰਮ ਨਹੀਂ ਹੈ ਵੀ ਬਣੀ ਹੈ ਜਾਂ ਫਲਾਨੇ ਅਫਸਰ ਜਾਂ ਫਲਾਨੇ ਕਰਮਚਾਰੀ ਇਹਦੇ 'ਚ ਜ਼ਿੰਮੇਵਾਰ ਨੇ, ਉਵੇਂ ਨਹੀਂ ਹੋ ਸਕਦੀ ਹੈ। ਔਰ ਸਰਕਾਰ ਦੀ ਬੇਈਮਾਨੀ ਦੇਖੋ, ਇਹਨਾਂ ਦਾ IT cell ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ। ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ ਰਾਜਸਥਾਨ 'ਚ ਬਣੀ ਹੈ ਇੱਕ ਫਿਲਮ, ਤਾਂ ਦੇਖੋ ਜੀ ਸਿੱਟ ਨੇ ਜਾਂਚ ਕਰਤੀ, ਇੱਕ ਤਾਂ ਰਾਜਸਥਾਨ 'ਚ ਬਣੀ ਹੈ, ਲੋਕਾਂ ਦੇ ਵਿੱਚ ਭੁਲੇਖਾ ਪਾਤਾ, ਪਿੱਛੇ ਲਿਖਤਾ ਸਿੱਟ। ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ ਰਾਜਸਥਾਨ 'ਚ ਬਣੀ ਹੈ, ਕਰੋ ਜਨਤਾ ਦੇ ਸਾਹਮਣੇ। ਕੇਵਲ ਤੇ ਕੇਵਲ ਝੂਠ, ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ, ਇਹ ਤਾਂ ਬਲਕੌਰ ਸਿੰਘ ਤਾਂ ਐਵੇਂ ਭਕਾਈ ਮਾਰੀ ਜਾਂਦਾ ਰੋਜ਼ ਮਾਈਕ ਫੜ ਕੇ, ਇਹ ਤਾਂ ਕਰੀ ਇਹਨਾਂ ਤਾਂ ਦੇਤਾ ਵੀ ਰਾਜਸਥਾਨ 'ਚ ਬਣੀ ਹੈ ਇੱਕ, ਪਰ ਕੁਛ ਵੀ ਨਹੀਂ, ਸਾਰਾ ਝੂਠ ਦਾ ਪਲੰਦਾ। ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਹੈ ਐਡਾ, ਕਿਉਂ ਅਸੀਂ 8 ਮਹੀਨਿਆਂ ਦੇ ਵੀਡੀਓ ਵੀਡੀਓ ਕਰੀ ਜਾਂਦੇ ਹਾਂ? ਵੀਰੋ, ਸਾਡੇ ਮੁਲਕ ਦੀਆਂ ਜੇਲ੍ਹਾਂ ਦਾ ਇਹ ਹਾਲ ਹੋ ਗਿਆ, ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ, ਕਿਸੇ ਨੇ ਕਤਲ ਫਰੌਤੀਆਂ ਦਾ ਧੰਦਾ ਕਰਨਾ ਹੈ, ਨਸ਼ਾ ਵੇਚਣਾ ਹੈ, ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗ੍ਹਾ ਕਿਤੇ ਨਹੀਂ। ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਪਿਛਲੇ ਹਫ਼ਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ੍ਹ ਲਓ ਤਾਂ ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ 2 ਫੋਨਾਂ ਦੇ ਉੱਤੇ 43,000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ। 1.75 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ ਦੇਣ ਹੋ ਗਿਆ, 1.75 ਕਰੋੜ ਰੁਪਈਆ। ਖੜ੍ਹੇ ਹੋਵੋਗੇ ਵੱਡੇ ਵੱਡੇ ਬਿਜ਼ਨਸਮੈਨ ਇੱਥੇ, ਕੋਈ 50 ਲੱਖ ਤੋਂ ਵੱਧ ਜਾਂ ਕੋਈ ਟਰਨਓਵਰਾਂ ਕਰਕੇ ਦੇਖੋ ਵੀ 1.75 ਲੱਖ ਰੁਪਈਆ ਖਾਤੇ 'ਚ ਐਂ ਟਪਾਉਣਾ ਕਿੰਨਾ ਔਖਾ ਹੈ। 100 ਰੁਪਈਆ ਨਹੀਂ ਲੁਕਦਾ ਅੱਜ ਕੱਲ੍ਹ, ਆਨਲਾਈਨ ਜ਼ਮਾਨਾ ਸਾਰਾ। ਫਿਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ, ਉੱਥੇ ਤਾਂ ਜੈਮਰ ਲੱਗਿਆ ਹੋਇਆ ਜੀ, ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ, ਸਭ ਕੁਛ ਹੀ ਹੁੰਦਾ ਹੈ। ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ, ਕੈਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ, ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ। ਇਹ ਐਡੇ ਸ਼ਾਤਰ ਨੇ, ਇਹ ਫੋਨ ਨੂੰ ਉਂਗਲਾਂ ਵੀ ਨਹੀਂ, ਫਿੰਗਰਪ੍ਰਿੰਟ ਆ ਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ, ਦੂਜਾ ਬੰਦਾ ਹੀ ਫੜ ਕੇ ਕੰਨ ਨਾਲ ਲਾਉਂਦਾ ਹੈ।
ਪੁੱਤ ਨੂੰ ਮਾਰ ਕੇ ਮੁਬਾਰਕਾਂ ਦਿੰਦਾ, ਮੁਬਾਰਕਾਂ ਭਰਾ, ਗਿਆਨੀ ਗੱਡੀ ਚਾੜਤਾ। ਉਹ ਤਿਹਾੜ ਜੇਲ੍ਹ ਦੇ ਅੰਦਰ ਗੱਲ ਹੋ ਜਾਂਦੀ ਹੈ। ਮੈਂ ਤੁਹਾਡੇ ਇੰਨੀ ਵੱਡੀ ਭੀੜੋਂ, ਮੇਰੀ ਅੱਜ ਸਿਹਤ ਠੀਕ ਨਹੀਂ, ਪਰੰਤੂ ਮੈਂ ਤੁਹਾਡੇ ਨਾਲ ਗੱਲਾਂ ਜ਼ਰੂਰੀ ਨੇ ਕਰਨੀਆਂ, ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ। ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ, ਮੇਰਾ ਜਹਾਨੋਂ ਚਲਾ ਗਿਆ, ਮੈਨੂੰ ਨਹੀਂ ਮਿਲਣਾ। ਮੈਂ ਤੁਹਾਨੂੰ ਲੋਕੋ ਗੱਲਾਂ ਦੱਸਦਾ, ਇਹਨਾਂ ਤੋਂ ਸਿਆਣੇ ਹੋ ਜਾਓ, ਨਹੀਂ ਨੁਕਸਾਨ ਤੁਸੀਂ ਵੀ ਖਾਵੋਗੇ। ਮੈਂ ਖਾ ਲਿਆ, ਬਚਣੇ ਤੁਸੀਂ ਵੀ ਨਹੀਂ। ਇਹ ਲੋਕ, ਇਹ ਰਾਜਨੀਤਿਕ ਲੋਕ ਜਿਹੜਿਆਂ ਨੂੰ ਤੁਸੀਂ ਚੁਣ ਕੇ ਭੇਜਦੇ ਹੋ, ਇਹਨਾਂ ਨੂੰ ਜਵਾਬਦੇਹ ਬਣਾਓ। ਪੋਹ ਦਾ ਮਹੀਨਾ, ਇਹ ਸਾਨੂੰ ਜੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਛ ਨਹੀਂ ਸਿੱਖਾਂਗੇ ਤਾਂ ਸਾਡੇ ਪੱਲੇ ਕੁਛ ਨਹੀਂ ਵੀਰੋ। ਸਾਡਾ ਇਤਿਹਾਸ, ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ।